ਸਤਿ ਸ਼੍ਰੀ ਅਕਾਲ ਜੀ, America News ਬੁਲਟਨ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਤਾਜ਼ਾ ਹੈਡਲਾਈਨਸ ਤੇ। ਸਵੈ ਇੱਛਤ ਦੇਸ਼ ਨਿਕਾਲੇ ਸੰਬੰਧੀ ਵੱਡਾ ਐਲਾਨ, ਟਰੰਪ ਨੇ $1000 ਦੀ ਕੀਤੀ ਆਫਰ। ਅਲਕਾਟਰਾਜ਼ ਨੂੰ ਮੁੜ ਖੋਲਣਗੇ ਡੋਨਾਲਡ ਟਰੰਪ, 62 ਸਾਲ ਪਹਿਲਾਂ ਬੰਦ ਹੋਈ ਸੀ ਇਹ ਖਤਰਨਾਕ ਜੇਲ੍ਹ। ਸਰਹੱਦ ਤੇ ਵਧੀ ਭਾਰਤੀ ਬੱਚਿਆਂ ਦੀ ਗਿਣਤੀ, ਗੈਰ ਕਾਨੂੰਨੀ ਤਰੀਕੇ ਨਾਲ ਯੂਐਸ ਹੋ ਰਹੇ ਨੇ ਦਾਖਲ। ਹੁਣ ਖਬਰਾਂ ਵਿਸਥਾਰ ਦੇ ਨਾਲ। ਡੋਨਾਲਡ ਟਰੰਪ ਦੀ ਸਰਕਾਰ ਨੇ ਲੋਕਾਂ ਨੂੰ ਇੱਕ ਹੋਰ ਫਰਮਾਨ ਜਾਰੀ ਕਰ ਦਿੱਤਾ ਹੈ। ਫਰਮਾਨ ਇਹ ਹੈ ਕਿ ਜੇ ਉਹ ਆਪਣੀ ਮਰਜ਼ੀ ਦੇ ਨਾਲ ਦੇਸ਼ ਨਿਕਾਲਾ ਦੇ ਦੇਣਗੇ ਤਾਂ ਫਿਰ ਉਹਨਾਂ ਨੂੰ $1000 ਦਿੱਤਾ ਜਾਵੇਗਾ। ਉਹਨਾਂ ਨੂੰ ਖੁਦ ਘਰ ਛੱਡਣ ਦਾ ਸਾਰਾ ਖਰਚਾ ਟਰੰਪ ਸਰਕਾਰ ਚੁੱਕੇਗੀ। ਟਰੰਪ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਜੇ ਉਹ ਕਿਸੇ ਨੂੰ ਡਿਪੋਰਟ ਕਰਦੇ ਨੇ ਤਾਂ ਉਹਨਾਂ ਨੂੰ ਵਧੇਰੇ ਖਰਚਾ ਚੁੱਕਣਾ ਪੈਂਦਾ ਹੈ ਤੇ ਜੇ ਕੋਈ ਸ਼ਖਸ ਆਪਣੀ ਮਰਜ਼ੀ ਦੇ ਨਾਲ ਅਮਰੀਕਾ ਛੱਡਣਾ ਚਾਹੁੰਦਾ ਹੈ, ਭਾਵ ਇਹ ਕਿ ਸੈਲਫ ਡਿਪੋਰਟੇਸ਼ਨ ਲੈ ਲੈਂਦਾ ਹੈ, ਆਪਣੀ ਮਰਜ਼ੀ ਨਾਲ ਅਮਰੀਕਾ ਛੱਡ ਕੇ ਚਲਾ ਜਾਂਦਾ ਹੈ, ਸਵੈ ਇੱਛਤ ਦੇਸ਼ ਨਿਕਾਲਾ ਦੇ ਦਿੰਦਾ ਹੈ, ਤਾਂ ਫਿਰ ਉਸ ਦਾ ਖਰਚਾ ਘੱਟ ਆਉਂਦਾ ਹੈ। ਇਸ ਵਾਸਤੇ ਟਰੰਪ ਸਰਕਾਰ ਲੋਕਾਂ ਨੂੰ ਜ਼ੋਰ ਦੇ ਕੇ ਕਹਿ ਰਹੀ ਹੈ ਕਿ ਜੇ ਤੁਸੀਂ ਆਪਣਾ ਤੇ ਸਾਡਾ ਖਰਚਾ ਬਚਾਉਣਾ ਚਾਹੁੰਦੇ ਹੋ, $1000 ਲੈਣਾ ਚਾਹੁੰਦੇ ਹੋ ਤੇ ਫਿਰ ਸਹੀ ਢੰਗ ਦੇ ਨਾਲ ਅਮਰੀਕਾ ਆਉਣ ਵਾਸਤੇ ਕਾਬਲ ਬਣਨਾ ਚਾਹੁੰਦੇ ਹੋ, ਤਾਂ ਫਿਰ ਇਸ ਆਫਰ ਨੂੰ ਐਕਸੈਪਟ ਕਰ ਲਿਆ ਜਾਵੇ। ਗੈਰ ਕਾਨੂੰਨੀ ਪ੍ਰਵਾਸੀਆਂ ਖਿਲਾਫ ਅਮਰੀਕਾ ਦੀ ਡੋਨਾਲਡ ਟਰੰਪ ਸਰਕਾਰ ਨੇ ਬੇਹੱਦ ਸਖਤ ਰੁਖ ਅਪਣਾਇਆ ਹੋਇਆ ਹੈ। ਇਸ ਦੌਰਾਨ ਪਿਛਲੇ ਦਿਨਾਂ ਅਮਰੀਕਾ ਤੋਂ ਹਜ਼ਾਰਾਂ ਲੋਕਾਂ ਨੂੰ ਫੜ ਕੇ ਡਿਪੋਰਟ ਵੀ ਕੀਤਾ ਜਾ ਚੁੱਕਾ ਹੈ, ਜਦਕਿ ਕਈ ਹੋਰਾਂ ਨੂੰ ਵੀ ਦੇਸ਼ ਛੱਡ ਆਪਣੇ ਮੁਲਕ ਵਾਪਸ ਚਲੇ ਜਾਣ ਦੇ ਹੁਕਮ ਸੁਣਾ ਦਿੱਤੇ ਗਏ ਨੇ। ਇੱਕ ਵਾਰ ਫਿਰ ਤੋਂ ਇੱਕ ਹੋਰ ਫਰਮਾਨ ਸੁਣਾਉਂਦਿਆਂ ਹੋਇਆਂ ਟਰੰਪ ਪ੍ਰਸ਼ਾਸਨ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਕਿਹਾ ਹੈ ਕਿ ਉਹ ਅਮਰੀਕਾ ਛੱਡ ਕੇ ਆਪਣੇ ਦੇਸ਼ ਵਾਪਸ ਚਲੇ ਜਾਣ। ਆਪਣੀ ਮਰਜ਼ੀ ਨਾਲ ਅਮਰੀਕਾ ਛੱਡ ਕੇ ਜਾਣ ਵਾਲੇ ਗੈਰ ਕਾਨੂੰਨੀ ਪ੍ਰਵਾਸੀਆਂ ਲਈ ਅਮਰੀਕਾ ਸਰਕਾਰ $1000 ਤੋਂ ਇਲਾਵਾ ਉਹਨਾਂ ਦੇ ਘਰ ਜਾਣ ਦਾ ਖਰਚਾ ਵੀ ਚੁੱਕੇਗੀ। Customs and Border Protection app ਰਾਹੀਂ ਸ਼ੁਰੂ ਕੀਤੀ ਗਈ ਇਸ ਪਹਿਲਕਦਮੀ ਦਾ ਉਦੇਸ਼ ਡਿਪੋਰਟੇਸ਼ਨ ਤੇ ਆਉਣ ਵਾਲੇ ਖਰਚੇ ਨੂੰ ਘੱਟ ਕਰਨਾ ਹੈ। ਇਸ ਸਮੇਂ ਇੱਕ ਗੈਰ ਕਾਨੂੰਨੀ ਪ੍ਰਵਾਸੀ ਨੂੰ ਡਿਪੋਰਟ ਕਰਨ ਤੇ ਕਰੀਬ $17,000 ਦਾ ਖਰਚਾ ਆ ਰਿਹਾ ਹੈ, ਜਿਸ ਨੂੰ ਘਟਾਉਣ ਲਈ ਇੱਕ ਕਦਮ ਚੁੱਕਿਆ ਗਿਆ ਹੈ। ਜ਼ਿਕਰ ਖਾਸ ਹੈ ਕਿ ਜੋ ਬਾਈਡਨ ਦੇ ਰਾਸ਼ਟਰਪਤੀ ਸ਼ਾਸਨ ਦੌਰਾਨ ਇਹ ਐਪ ਸਿਰਫ ਅਸਾਈਲਮ ਇੰਟਰਵਿਊਜ਼ ਲਈ ਵਰਤੀ ਜਾਂਦੀ ਸੀ, ਪਰ ਹੁਣ ਟਰੰਪ ਪ੍ਰਸ਼ਾਸਨ ਨੇ ਇਸ ਨੂੰ ਸੈਲਫ ਡਿਪੋਰਟੇਸ਼ਨ ਲਈ ਰੀਪ੍ਰੋਗਰਾਮ ਕੀਤਾ ਹੈ। ਮਾਹਰਾਂ ਮੁਤਾਬਿਕ ਸੈਲਫ ਡਿਪੋਰਟੇਸ਼ਨ ਦੇਸ਼ ਨਿਕਾਲੇ ਦੇ ਸਭ ਤੋਂ ਸਸਤੇ ਤਰੀਕੇ ਦੇ ਵਿੱਚੋਂ ਇੱਕ ਹੈ, ਜਿਸ ਨਾਲ ਦੇਸ਼ ਦੇ ਹਜ਼ਾਰਾਂ ਡਾਲਰ ਬਚਦੇ ਨੇ। ਜਾਣਕਾਰੀ ਅਨੁਸਾਰ ਵੱਡੀ ਗਿਣਤੀ 'ਚ ਛਾਪੇਮਾਰੀ ਦੇ ਬਾਵਜੂਦ ਦੇਸ਼ ਨਿਕਾਲੇ ਦੇ ਟਾਰਗੇਟ ਨੂੰ ਹਾਲੇ ਪੂਰਾ ਨਹੀਂ ਕੀਤਾ ਜਾ ਸਕਿਆ। ਤਾਜ਼ਾ ਅੰਕੜਿਆਂ ਮੁਤਾਬਿਕ ਇਸ ਸਾਲ ਕਰੀਬ 66,000 ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਦਕਿ 65,600 ਦੇ ਕਰੀਬ ਲੋਕਾਂ ਨੂੰ ਡਿਪੋਰਟ ਕੀਤਾ ਗਿਆ ਹੈ। ਤੇ ਉਧਰ ਡੋਨਾਲਡ ਟਰੰਪ ਅਮਰੀਕਾ ਦੀ ਸਭ ਤੋਂ ਖਤਰਨਾਕ ਜੇਲ੍ਹ ਨੂੰ ਖੋਲ੍ਹਣ ਦੇ ਪਲਾਨ ਬਣਾ ਰਹੇ ਨੇ। ਦਰਅਸਲ ਅਲਕਾਟਰਾਜ਼ ਜੇਲ੍ਹ 62 ਸਾਲ ਪਹਿਲਾਂ ਬੰਦ ਹੋ ਗਈ ਸੀ। ਇਹ ਉਹ ਜੇਲ੍ਹ ਸੀ ਜਿੱਥੇ ਖਤਰਨਾਕ ਤੋਂ ਖਤਰਨਾਕ ਅਪਰਾਧੀਆਂ ਨੂੰ ਰੱਖਿਆ ਜਾਂਦਾ ਸੀ। ਚਾਰ ਚਫੇਰਿਓਂ ਪਾਣੀ ਦੇ ਨਾਲ ਘਿਰੀ ਹੋਈ ਹੈ ਅਲਕਾਟਰਾਜ਼ ਜੇਲ੍ਹ ਔਰ ਇਸ ਜੇਲ੍ਹ ਦੇ ਵਿੱਚੋਂ ਤਿੰਨ ਕੈਦੀ ਚਮਚੇ ਤੇ ਰੇਨਕੋਟ ਦੀ ਮਦਦ ਦੇ ਨਾਲ ਫਰਾਰ ਹੋ ਗਏ ਸੀ, ਜਿਸ ਤੋਂ ਬਾਅਦ ਇਸ ਜੇਲ੍ਹ ਨੂੰ ਬੰਦ ਕਰ ਦਿੱਤਾ ਗਿਆ ਸੀ। ਪਰ ਡੋਨਾਲਡ ਟਰੰਪ ਇਸ ਜੇਲ੍ਹ ਨੂੰ ਦੁਬਾਰਾ ਖੋਲ੍ਹਣ ਦੇ ਉੱਤੇ ਯੋਜਨਾਵਾਂ ਬਣਾ ਰਹੇ ਨੇ।
ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਅਲਕਾਟਰਾਜ਼ ਜੇਲ੍ਹ ਨੂੰ ਦੁਬਾਰਾ ਖੋਲ੍ਹਣ ਦਾ ਐਲਾਨ ਕੀਤਾ ਹੈ। ਉਹਨਾਂ ਨੇ ਸੋਸ਼ਲ ਮੀਡੀਆ ਤੇ ਕਿਹਾ ਹੈ ਕਿ ਉਹ ਇੱਥੇ ਸਭ ਤੋਂ ਖਤਰਨਾਕ ਅਪਰਾਧੀਆਂ ਨੂੰ ਰੱਖਣਗੇ। ਟਰੰਪ ਨੇ ਕਿਹਾ ਹੈ ਕਿ ਉਹਨਾਂ ਨੇ ਨਿਆਂ ਵਿਭਾਗ, FBI ਤੇ ਹੋਮਲੈਂਡ ਸਿਕਿਉਰਿਟੀ ਨੂੰ ਅਲਕਾਟਰਾਜ਼ ਦੇ ਮੁੜ ਨਿਰਮਾਣ ਲਈ ਮਿਲ ਕੇ ਕੰਮ ਕਰਨ ਦਾ ਹੁਕਮ ਦਿੱਤਾ ਹੈ। ਟਰੰਪ ਨੇ ਕਿਹਾ ਹੈ ਕਿ ਅਲਕਾਟਰਾਜ਼ ਨੂੰ ਦੁਬਾਰਾ ਖੋਲ੍ਹਣ ਦਾ ਮਤਲਬ ਸੱਚਮੁੱਚ ਕਾਨੂੰਨ ਵਿਵਸਥਾ ਨੂੰ ਬਹਾਲ ਕਰਨਾ ਹੈ। ਅਮਰੀਕਾ ਨੇ ਹਾਲ ਹੀ ਵਿੱਚ ਮੱਧ ਅਮਰੀਕੀ ਦੇਸ਼ ਅਲ ਸਲਵਾਡੋਰ ਨਾਲ ਹਿੰਸਕ ਅਪਰਾਧੀਆਂ ਤੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਰੱਖਣ ਲਈ ਇੱਕ ਸਮਝੌਤੇ ਤੇ ਦਸਤਖਤ ਕੀਤੇ ਨੇ। ਟਰੰਪ ਨੇ ਕਿਹਾ ਹੈ ਕਿ ਦੇਸ਼ ਵਿੱਚ ਖਤਰਨਾਕ ਅਪਰਾਧੀਆਂ ਨੂੰ ਰੱਖਣਾ ਇੱਕ ਜ਼ਰੂਰਤ ਬਣ ਜਾਂਦੀ ਹੈ, ਕਿਉਂਕਿ ਬਹੁਤ ਸਾਰੇ ਠੱਗ ਜੱਜ ਕੈਦੀਆਂ ਨੂੰ ਉਹਨਾਂ ਦੇ ਮਾਮਲਿਆਂ ਦੀ ਸੁਣਵਾਈ ਦੌਰਾਨ ਪੇਸ਼ ਹੋਣ ਲਈ ਵਾਰ-ਵਾਰ ਸੰਮਨ ਭੇਜਦੇ ਨੇ। ਇਸ ਨਾਲ ਦੇਸ਼ ਤੇ ਬੋਝ ਵੱਧਦਾ ਹੈ। ਅਲਕਾਟਰਾਜ਼ ਨੂੰ ਅਮਰੀਕਾ ਦੀਆਂ ਸਭ ਤੋਂ ਔਖੀਆਂ ਜੇਲ੍ਹਾਂ 'ਚੋਂ ਇੱਕ ਮੰਨਿਆ ਜਾਂਦਾ ਸੀ, ਜਿੱਥੇ ਸਭ ਤੋਂ ਖਤਰਨਾਕ ਕੈਦੀਆਂ ਨੂੰ ਰੱਖਿਆ ਜਾਂਦਾ ਸੀ। ਇਸ ਨੂੰ ਦ ਰੌਕ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਇਹ ਕੈਲੀਫੋਰਨੀਆ ਦੇ ਸੈਨ ਫਰਾਂਸਿਸਕੋ ਖਾੜੀ 'ਚ ਇੱਕ ਟਾਪੂ ਤੇ ਸਥਿਤ ਹੈ। ਇਹ ਜੇਲ੍ਹ 1934 ਤੋਂ 1963 ਤੱਕ ਵਰਤੀ ਗਈ ਸੀ। ਇਸ ਨੂੰ ਉੱਚ ਲਾਗਤਾਂ ਤੇ ਰੱਖ-ਰਖਾਅ ਦੀਆਂ ਸਮੱਸਿਆਵਾਂ ਕਰਕੇ ਬੰਦ ਕੀਤਾ ਗਿਆ ਹੈ। ਇੱਥੇ ਕੈਦੀਆਂ ਨੂੰ ਸਖਤ ਨਿਗਰਾਨੀ ਹੇਠ ਰੱਖਿਆ ਜਾਂਦਾ ਸੀ। ਉਹਨਾਂ ਨੂੰ ਇੱਕ ਦੂਜੇ ਨਾਲ ਗੱਲਬਾਤ ਕਰਨ ਦੀ ਇਜਾਜ਼ਤ ਵੀ ਨਹੀਂ ਸੀ। ਬਹੁਤ ਸਾਰੇ ਕੈਦੀਆਂ ਨੂੰ ਮਹੀਨਿਆਂ ਤੱਕ ਹਨੇਰੇ ਕਮਰੇ ਦੇ ਵਿੱਚ ਇਕੱਲੇ ਰੱਖਿਆ ਜਾਂਦਾ ਸੀ, ਜਿਸ ਕਰਕੇ ਉੱਥੇ ਰਹਿ ਰਹੇ ਕੈਦੀਆਂ ਨੂੰ ਮਾਨਸਿਕ ਬਿਮਾਰੀਆਂ ਲੱਗ ਗਈਆਂ। ਕਈ ਲੋਕਾਂ ਨੇ ਜੇਲ੍ਹ 'ਚ ਖੁਦਕੁਸ਼ੀ ਕਰ ਲਈ। ਇਸ ਜੇਲ੍ਹ ਦੇ ਵਿੱਚ ਇਤਾਲਵੀ ਅਮਰੀਕੀ ਮਾਫੀਆ ਡੌਨ ਅਲ ਕੈਪੋਨ, ਬਦਨਾਮ gangster George Machine Gun Kelly, Robert Stroud ਨੂੰ ਰੱਖਿਆ ਗਿਆ ਸੀ। ਇਸ ਜੇਲ੍ਹ 'ਚ ਰਹਿੰਦਿਆਂ ਸਟ੍ਰਾਡ ਨੇ ਪੰਛੀਆਂ ਬਾਰੇ ਆਪਣੀ ਬਹੁਤ ਮਸ਼ਹੂਰ ਕਿਤਾਬ Digest on the Disease of Birds ਲਿਖੀ। ਇਸ ਤੋਂ ਬਾਅਦ ਉਸ ਨੂੰ ਬਰਡਮੈਨ ਆਫ ਅਲਕਾਟਰਾਜ਼ ਦਾ ਨਾਮ ਦਿੱਤਾ ਗਿਆ ਸੀ। ਬਹੁਤ ਸਾਰੇ ਕੈਦੀਆਂ ਨੇ ਜੇਲ੍ਹ 'ਚੋਂ ਭੱਜਣ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ 'ਚੋਂ ਜ਼ਿਆਦਾਤਰ ਮਾਰੇ ਗਏ ਜਾਂ ਫੜੇ ਗਏ। ਅਲਕਾਟਰਾਜ਼ ਤੋਂ ਸਭ ਤੋਂ ਮਸ਼ਹੂਰ ਭੱਜਣਾ ਇੱਕ 11 ਜੂਨ 1962 ਦਾ ਕਿੱਸਾ ਸੀ। ਫਰੈਂਕ ਮੋਰਿਸ, ਜੌਨ ਐਂਗਲਿਨ ਅਤੇ ਕਲੈਰੈਂਸ ਐਂਗਲਿਨ ਜੇਲ੍ਹ ਤੋਂ ਭੱਜ ਗਏ ਸਨ। ਇਹਨਾਂ ਕੈਦੀਆਂ ਦੇ ਭੱਜਣ ਦੀ ਕਹਾਣੀ 1960 'ਚ ਸ਼ੁਰੂ ਹੋਈ ਸੀ, ਜਦੋਂ ਫਰੈਂਕ ਮੋਰਿਸ ਨਾਮ ਦੇ ਇੱਕ ਕੈਦੀ ਨੂੰ ਜੇਲ੍ਹ ਲਿਆਂਦਾ ਗਿਆ ਸੀ। ਉਸਨੇ ਜੇਲ੍ਹ ਦੇ ਤਿੰਨ ਹੋਰ ਕੈਦੀਆਂ ਨਾਲ ਦੋਸਤੀ ਕੀਤੀ, ਜਿਨ੍ਹਾਂ ਦਾ ਨਾਮ ਸੀ ਜੌਨ ਐਂਗਲਿਨ, ਕਲੈਰੈਂਸ ਐਂਗਲਿਨ ਤੇ ਐਲਨ ਵੈਸਟ। ਦਸੰਬਰ 1961 'ਚ ਇਹਨਾਂ ਚਾਰਾਂ ਨੇ ਜੇਲ੍ਹ ਤੋਂ ਭੱਜਣ ਦੀ ਯੋਜਨਾ ਬਣਾਈ। ਦਰਅਸਲ ਉਹਨੇ ਵੇਖਿਆ ਕਿ ਜੇਲ੍ਹ ਦੇ ਕਮਰੇ ਦੇ ਹਵਾਦਾਰੀ ਵਿੱਚ ਇੱਕ ਜਾਲ ਸੀ, ਜਿੱਥੋਂ ਕੋਈ ਬਾਹਰ ਜਾ ਸਕਦਾ ਸੀ। ਇਹ ਜੇਲ੍ਹ ਇੱਕ ਟਾਪੂ ਤੇ ਬਣਾਈ ਗਈ ਸੀ। ਜ਼ਿਆਦਾ ਨਮੀ ਕਾਰਨ ਸੀਮਿੰਟ ਕਮਜ਼ੋਰ ਹੋ ਜਾਵੇਗਾ, ਜਿਸ ਕਾਰਨ ਜਾਲ ਨੂੰ ਆਸਾਨੀ ਨਾਲ ਹਟਾਇਆ ਜਾ ਸਕਦਾ ਹੈ। ਇਹਨਾਂ ਚਾਰ ਕੈਦੀਆਂ ਨੇ ਚਮਚਿਆਂ ਤੇ ਮਸ਼ਕਾਂ ਨਾਲ ਆਪਣੀ ਕੋਠੜੀ ਦੇ ਵਿੱਚ ਖੁਦਾਈ ਕੀਤੀ ਤੇ ਵੈਂਟੀਲੇਸ਼ਨ ਸ਼ਾਫਟ ਵੱਲ ਚਲੇ ਗਏ। ਬਚਣ ਲਈ ਉਸਨੇ ਜਾਲੀ ਤੋਂ ਵੱਧ ਰੇਨਕੋਟ ਜੋੜ ਕੇ ਇੱਕ ਕਿਸ਼ਤੀ ਬਣਾਈ। ਉਸਨੇ ਪੁਰਜ਼ਿਆਂ ਨੂੰ ਜੋੜਨ ਲਈ ਇੱਕ ਗਰਮ ਪਾਈਪ ਦੀ ਵਰਤੋਂ ਕੀਤੀ। ਸੁਰੱਖਿਆ ਕਰਮਚਾਰੀਆਂ ਨੂੰ ਧੋਖਾ ਦੇਣ ਲਈ ਆਪਣੇ ਬਿਸਤਰੇ ਤੇ ਕਾਗਜ਼, ਵਾਲਾਂ ਅਤੇ ਸਾਬਣ ਦੇ ਬਣੇ ਨਕਲੀ ਸਿਰ ਰੱਖੇ, ਤਾਂ ਜੋ ਇਹ ਲੱਗੇ ਕਿ ਉੱਥੇ ਕੋਈ ਸੁੱਤਾ ਪਿਆ ਹੈ। 11 ਜੂਨ ਦੀ ਰਾਤ ਨੂੰ ਕੈਦੀ ਆਪਣੀ ਕੋਠੜੀ ਵਿੱਚ ਬਣੀ ਇੱਕ ਸੁਰੰਗ ਰਾਹੀਂ ਜੇਲ੍ਹ ਦੀ ਛੱਤ ਤੇ ਚੜ੍ਹ ਗਏ ਅਤੇ ਫਿਰ ਸਮੁੰਦਰ ਕੰਢੇ ਤੱਕ ਪਹੁੰਚਣ ਲਈ ਪਾਈਪਾਂ ਦੀ ਵਰਤੋਂ ਕਰਕੇ ਹੇਠਾਂ ਉਤਰ ਆਏ।
ਹਾਲਾਂਕਿ ਇਹਨਾਂ ਕੈਦੀਆਂ ਵਿੱਚੋਂ ਇੱਕ ਐਲਨ ਵੈਸਟ ਅਜਿਹਾ ਨਹੀਂ ਕਰ ਸਕਿਆ। ਕਿਹਾ ਜਾਂਦਾ ਹੈ ਉਹ ਆਖਰੀ ਸਮੇਂ ਤੇ ਕੰਧ ਤੋਂ ਪਲਾਸਟਰ ਨਹੀਂ ਹਟਾ ਸਕਿਆ। ਇਸ ਤੋਂ ਬਾਅਦ ਉਸ ਨੂੰ ਛੱਡ ਕੇ ਬਾਕੀ ਸਾਰੇ ਕੈਦੀ ਉੱਥੋਂ ਫਰਾਰ ਹੋ ਗਏ। ਉਸਨੇ ਆਪਣੇ ਰੇਨਕੋਟ ਤੋਂ ਬਣੀ ਕਿਸ਼ਤੀ ਪਾਣੀ 'ਚ ਛੱਡੀ ਤੇ ਸਮੁੰਦਰ ਪਾਰ ਕਰਨ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਉਹਨਾਂ ਨੇ ਅਜਿਹਾ ਕਰ ਲਿਆ ਜਾਂ ਨਹੀਂ, ਇਸ ਬਾਰੇ ਕੋਈ ਸਪਸ਼ਟੀਕਰਨ ਨਹੀਂ ਹੈ। ਕਿਸੇ ਦੀ ਲਾਸ਼ ਵੀ ਨਹੀਂ ਮਿਲੀ। FBI report 'ਚ ਦਾਅਵਾ ਕੀਤਾ ਗਿਆ ਹੈ ਕਿ ਉਹਨਾਂ ਦੀ ਕਿਸ਼ਤੀ ਸਮੁੰਦਰ 'ਚ ਡੁੱਬ ਗਈ ਹੋ ਸਕਦੀ ਹੈ, ਪਰ ਤਿੰਨਾਂ ਦੇ ਰਿਸ਼ਤੇਦਾਰਾਂ ਨੇ ਕਿਹਾ ਹੈ ਕਿ ਉਹ ਫਰਾਰ ਹੋਣ ਤੋਂ ਬਾਅਦ ਵੀ ਕੰਟੈਕਟ ਦੇ ਵਿੱਚ ਨੇ। ਇਸ ਘਟਨਾ ਤੋਂ ਇੱਕ ਸਾਲ ਬਾਅਦ ਅਲਕਾਟਰਾਜ਼ ਨੂੰ ਬੰਦ ਕਰ ਦਿੱਤਾ ਗਿਆ ਸੀ। ਹੁਣ ਇਹ ਇੱਕ ਪ੍ਰਸਿੱਧ ਸੈਲਾਨੀ ਸਥਾਨ ਬਣ ਗਿਆ ਹੈ ਅਤੇ ਹਰ ਸਾਲ ਲਗਭਗ 12 ਲੱਖ ਲੋਕ ਇਸ ਨੂੰ ਵੇਖਣ ਵਾਸਤੇ ਉੱਥੇ ਪਹੁੰਚਦੇ ਨੇ। ਉਧਰ ਅਮਰੀਕੀ ਸਰਹੱਦ ਤੇ ਭਾਰਤੀ ਬੱਚਿਆਂ ਦੀ ਗਿਣਤੀ ਦੇ ਵਿੱਚ ਹੈਰਾਨੀਜਨਕ ਵਾਧਾ ਵੇਖਣ ਨੂੰ ਮਿਲ ਰਿਹਾ ਹੈ। ਦਰਅਸਲ ਇਹ ਵਾਧਾ ਕਿਸੇ ਕਾਰਨ ਕਰਕੇ ਨਹੀਂ, ਬਲਕਿ ਗੈਰ ਕਾਨੂੰਨੀ ਭਾਰਤੀ ਬੱਚਿਆਂ ਦਾ ਵਾਧਾ ਹੈ। ਗੈਰ ਕਾਨੂੰਨੀ ਤਰੀਕੇ ਦੇ ਨਾਲ ਇਹ ਬੱਚੇ ਅਮਰੀਕਾ ਦਾਖਲ ਹੋਣ ਦੀ ਕੋਸ਼ਿਸ਼ ਕਰਦੇ ਨੇ। ਇਹਨਾਂ ਦੇ ਕੋਲ ਇੱਕ ਚਿੱਟ ਮੌਜੂਦ ਹੁੰਦੀ ਹੈ। ਉਸ ਚਿੱਟ ਦੇ ਵਿੱਚ ਕੰਟੈਕਟ ਨੰਬਰ ਤੇ ਐਡਰੈਸ ਲਿਖਿਆ ਹੁੰਦਾ ਹੈ, ਜੋ ਇਹਨਾਂ ਦੇ ਮਾਪਿਓ ਦਾ ਐਡਰੈਸ ਤੇ ਕੰਟੈਕਟ ਨੰਬਰ ਹੁੰਦਾ ਹੈ। ਬਹੁਤੇ ਕਰਕੇ ਇਹ ਕਹਾਣੀਆਂ ਵੀ ਸਾਹਮਣੇ ਆ ਰਹੀਆਂ ਨੇ ਕਿ ਇੰਡੀਅਨ ਪੇਰੈਂਟਸ ਖੁਦ ਤਾਂ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਆ ਜਾਂਦੇ ਨੇ, ਆਪਣੇ ਬੱਚਿਆਂ ਨੂੰ ਪਿੱਛੇ ਭਾਰਤ ਛੱਡ ਦਿੰਦੇ ਨੇ ਤੇ ਫਿਰ ਉਸ ਤੋਂ ਬਾਅਦ ਆਪਣੇ ਬੱਚਿਆਂ ਨੂੰ ਵੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੀ ਸਰਹੱਦ ਤੱਕ ਬੁਲਾ ਲੈਂਦੇ ਨੇ। ਉਸ ਤੋਂ ਬਾਅਦ ਕਸਟਮਸ ਤੇ ਪ੍ਰੋਟੈਕਸ਼ਨ ਫੋਰਸ ਜਿਹੜੀ ਹੈ ਉਹ ਇਹਨਾਂ ਬੱਚਿਆਂ ਨੂੰ ਲੱਭ ਲੈਂਦੀ ਹੈ ਤੇ ਫਿਰ ਉਹਨਾਂ ਦੇ ਪੇਰੈਂਟਸ ਤੱਕ ਪਹੁੰਚਾ ਦਿੰਦੀ ਹੈ। ਅਮਰੀਕੀ ਸਰਹੱਦ ਤੇ ਇਕੱਲੇ ਰਹਿ ਗਏ ਭਾਰਤੀ ਬੱਚਿਆਂ ਦੀ ਗਿਣਤੀ 'ਚ ਲਗਾਤਾਰ ਵਾਧਾ ਹੋ ਰਿਹਾ ਹੈ। ਬਿਨਾਂ ਕਿਸੇ ਦਸਤਾਵੇਜ਼ ਦੇ ਜਾਂ ਆਪਣੇ ਸਰਪ੍ਰਸਤਾਂ ਤੋਂ ਬਿਨਾਂ ਵੀ ਗੈਰ ਕਾਨੂੰਨੀ ਤੌਰ ਤੇ ਅਮਰੀਕਾ 'ਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਨੇ। ਅਮਰੀਕੀ ਕਸਟਮਜ਼ ਅਤੇ ਸਰਹੱਦੀ ਸੁਰੱਖਿਆ ਦੇ ਅੰਕੜਿਆਂ ਅਨੁਸਾਰ ਅਕਤੂਬਰ 2024 ਤੋਂ ਇਸ ਸਾਲ ਫਰਵਰੀ ਤੱਕ ਅਮਰੀਕੀ ਸਰਹੱਦ ਤੇ ਬਿਨਾਂ ਕਿਸੇ ਸਾਥ ਦੇਣ ਵਾਲੇ 77 ਭਾਰਤੀ ਬੱਚਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਜਿਵੇਂ ਹੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਸਹੁੰ ਚੁੱਕੀ, ਉਹਨਾਂ ਨੇ ਮੈਕਸੀਕੋ ਸਰਹੱਦ ਤੇ ਰਾਸ਼ਟਰੀ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਅਤੇ ਫੌਜ ਤਾਇਨਾਤ ਕਰ ਦਿੱਤੀ। ਇਸ ਤੋਂ ਇਲਾਵਾ ਟੈਰਿਫ ਦੀ ਧਮਕੀ ਤੋਂ ਬਾਅਦ ਕੈਨੇਡਾ ਨੇ ਆਪਣੀ ਸਰਹੱਦ ਤੇ ਵੀ ਸੁਰੱਖਿਆ ਸਖਤ ਕਰ ਦਿੱਤੀ ਹੈ, ਜਿਸ ਕਾਰਨ ਗੈਰ ਕਾਨੂੰਨੀ ਸਰਹੱਦ ਪਾਰ ਕਰਨਾ ਲਗਭਗ ਠੱਪ ਹੋ ਗਿਆ ਹੈ। ਪਰ ਹਾਲ ਹੀ ਦੇ ਸਮੇਂ 'ਚ ਮੈਕਸੀਕੋ ਅਤੇ ਕੈਨੇਡਾ ਨਾਲ ਲੱਗਦੀ ਅਮਰੀਕੀ ਸਰਹੱਦ ਤੇ ਬਿਨਾਂ ਸਾਥ ਵਾਲੇ ਬੱਚਿਆਂ ਦੀ ਗਿਣਤੀ ਵਧੀ ਹੈ, ਜਿਸ 'ਚ ਭਾਰਤੀ ਬੱਚੇ ਸ਼ਾਮਿਲ ਨੇ। ਅਕਸਰ 12 ਤੋਂ 17 ਸਾਲ ਦੀ ਉਮਰ ਦੇ ਬੱਚੇ ਸਰਹੱਦ ਤੇ ਪਾਏ ਜਾਂਦੇ ਨੇ ਤੇ ਕੁਝ ਮਾਮਲਿਆਂ 'ਚ 6 ਸਾਲ ਦੇ ਬੱਚੇ ਵੀ ਮਿਲੇ ਨੇ। ਮੀਡੀਆ ਰਿਪੋਰਟ ਅਨੁਸਾਰ ਇਹਨਾਂ ਬੱਚਿਆਂ ਨੂੰ ਜਾਣਬੁੱਝ ਕੇ ਇਕੱਲੇ ਛੱਡ ਦਿੱਤਾ ਗਿਆ ਸੀ। ਉਹਨਾਂ ਕੋਲ ਕੁਝ ਵੀ ਨਹੀਂ ਹੈ ਸਿਵਾਏ ਇੱਕ ਛੋਟੇ ਜਿਹੇ ਕਾਗਜ਼ ਦੇ ਟੁਕੜੇ ਦੇ, ਜਿਸ ਤੇ ਉਹਨਾਂ ਦੇ ਮਾਪਿਆਂ ਦੇ ਨਾਮ ਤੇ ਕੰਟੈਕਟ ਦੇ ਵੇਰਵੇ ਲਿਖੇ ਹੋਏ ਨੇ, ਜਿਨ੍ਹਾਂ 'ਚ ਬਹੁਤ ਸਾਰੇ ਗੁਜਰਾਤੀ ਭਾਰਤੀ ਵੀ ਇਸ ਤਰੀਕੇ ਨਾਲ ਆਪਣੇ ਬੱਚਿਆਂ ਨੂੰ ਗੈਰਕਾਨੂੰਨੀ ਢੰਗ ਨਾਲ ਅਮਰੀਕਾ ਲੈ ਕੇ ਆਏ ਨੇ। ਗੁਜਰਾਤ ਦੇ ਪੇਂਡੂ ਖੇਤਰਾਂ, ਖਾਸ ਕਰਕੇ ਜਿਲਸਨ, ਮੋਕਾਸਨ, ਨਰੀਦਪੁਰ, ਡਿੰਗੂਚਾ, ਵਰੂ ਅਤੇ ਕਯਾਲ ਵਰਗੇ ਪਿੰਡਾਂ 'ਚ ਅਜਿਹੇ ਬਹੁਤ ਸਾਰੇ ਮਾਮਲੇ ਸਾਹਮਣੇ ਆਏ ਨੇ, ਜਿੱਥੇ ਮਾਪੇ ਪਹਿਲਾਂ ਗੈਰਕਾਨੂੰਨੀ ਢੰਗ ਨਾਲ ਅਮਰੀਕਾ ਪਹੁੰਚਦੇ ਨੇ ਤੇ ਫਿਰ ਇਸ ਤਰੀਕੇ ਨਾਲ ਬੱਚਿਆਂ ਨੂੰ ਗੈਰਕਾਨੂੰਨੀ ਢੰਗ ਨਾਲ ਵਾਪਸ ਲਿਆਉਂਦੇ ਨੇ। ਕੁਝ ਗੁਜਰਾਤੀ ਪਰਿਵਾਰਾਂ ਨੇ ਗੈਰਕਾਨੂੰਨੀ ਤੌਰ ਤੇ ਅਮਰੀਕਾ 'ਚ ਆਵਾਸ ਕੀਤਾ ਹੈ। ਉਹਨਾਂ ਮੰਨਿਆ ਹੈ ਕਿ ਉਹਨਾਂ ਨੇ ਵੀ ਇਹੀ ਚਾਲ ਅਪਣਾਈ ਸੀ। ਮਹਿਸਾਣਾ ਦੇ ਕਾਦੀ ਤੋਂ ਇੱਕ ਜੋੜਾ 2019 'ਚ ਗੈਰਕਾਨੂੰਨੀ ਤੌਰ ਤੇ ਐਟਲਾਂਟਾ ਚਲਾ ਗਿਆ ਤੇ ਆਪਣੇ 2 ਸਾਲ ਦੇ ਪੁੱਤਰ ਨੂੰ ਭਾਰਤ ਦੇ ਵਿੱਚ ਰੱਖਿਆ। ਉਹਨਾਂ ਕਿਹਾ ਕਿ ਕੋਵਿਡ-19 ਮਹਾਮਾਰੀ ਕਰਕੇ ਯਾਤਰਾ ਕਰਨਾ ਮੁਸ਼ਕਲ ਸੀ। 2022 'ਚ ਜਦੋਂ ਉਹਨਾਂ ਦਾ ਚਚੇਰਾ ਭਰਾ ਗੈਰਕਾਨੂੰਨੀ ਤੌਰ ਤੇ ਅਮਰੀਕਾ ਆਇਆ ਤਾਂ ਉਹਨਾਂ ਨੇ ਆਪਣੇ ਮੁੰਡੇ ਨੂੰ ਵੀ ਨਾਲ ਬੁਲਾ ਲਿਆ।
ਉਸ ਸਮੇਂ ਉਹਨਾਂ ਦਾ ਪੁੱਤਰ 5 ਸਾਲ ਦਾ ਸੀ। ਜਿਵੇਂ ਹੀ ਉਸਦੇ ਚਚੇਰੇ ਭਰਾ ਨੇ ਕਿਹਾ ਕਿ ਉਸਦਾ ਪੁੱਤਰ ਟੈਕਸਾਸ ਨੇੜੇ ਸਰਹੱਦ ਤੇ ਇਕੱਲਾ ਰਹਿ ਗਿਆ ਸੀ, ਤਾਂ ਅਮਰੀਕੀ ਅਧਿਕਾਰੀ ਨੇ ਬੱਚੇ ਨੂੰ ਦੇਖਿਆ। ਬਾਅਦ 'ਚ ਉਸ ਨੂੰ ਲੱਭ ਲਿਆ। ਬਾਰਡਰ ਅਧਿਕਾਰੀਆਂ ਨੇ ਉਸ ਦੇ ਕੋਲੋਂ ਇੱਕ ਨੋਟ ਬਰਾਮਦ ਕੀਤਾ। US Customs and Border Protection ਦੇ ਅੰਕੜਿਆਂ ਅਨੁਸਾਰ ਸਾਲ ਅਕਤੂਬਰ 2024 ਤੋਂ ਫਰਵਰੀ ਤੱਕ 77 ਭਾਰਤੀ ਬੱਚੇ ਜੋ ਆਪਣੇ ਮਾਪਿਆਂ ਜਾਂ ਸਰਪ੍ਰਸਤਾਂ ਤੋਂ ਬਿਨਾਂ ਇਕੱਲੇ ਸਨ, ਉਹਨਾਂ ਨੂੰ ਅਮਰੀਕੀ ਸਰਹੱਦ ਤੇ ਗ੍ਰਿਫਤਾਰ ਕੀਤਾ ਗਿਆ। ਇਹਨਾਂ 'ਚੋਂ ਜ਼ਿਆਦਾਤਰ ਕਿਸ਼ੋਰ ਸਨ, ਪਰ ਉਹਨਾਂ ਨੂੰ ਜਾਣਬੁੱਝ ਕੇ ਅਮਰੀਕਾ ਮੈਕਸੀਕੋ ਸਰਹੱਦ ਤੇ ਇਕੱਲੇ ਛੱਡ ਦਿੱਤਾ ਗਿਆ ਸੀ। ਹਾਲਾਂਕਿ ਅਜਿਹੇ ਬੱਚਿਆਂ ਦੀ ਗਿਣਤੀ ਨਾ ਸਿਰਫ ਅਮਰੀਕਾ ਮੈਕਸੀਕੋ ਸਰਹੱਦ ਤੇ ਸਗੋਂ ਕੈਨੇਡੀਅਨ ਸਰਹੱਦ ਤੇ ਵੀ ਪਾਈ ਜਾਂਦੀ ਹੈ, ਜਿਸ ਦਾ ਮਾਹੌਲ ਹੱਡੀਆਂ ਨੂੰ ਠੰਡਾ ਕਰਨ ਵਾਲਾ ਹੈ ਤੇ ਕਾਫੀ ਮਹੱਤਵਪੂਰਨ ਹੈ। ਸੀਬੀਪੀ ਦੇ ਅੰਕੜਿਆਂ ਅਨੁਸਾਰ 77 ਭਾਰਤੀ ਬੱਚਿਆਂ ਨੂੰ ਅਮਰੀਕਾ ਸਰਹੱਦ ਤੇ ਛੱਡੇ ਜਾਣ ਕਾਰਨ ਗ੍ਰਿਫਤਾਰ ਕੀਤਾ ਗਿਆ ਸੀ, ਜਿਨ੍ਹਾਂ ਵਿੱਚੋਂ 53 ਨੂੰ ਮੈਕਸੀਕੋ ਨਾਲ ਲੱਗਦੀ ਦੱਖਣੀ ਸਰਹੱਦ ਤੇ ਫੜਿਆ ਗਿਆ ਸੀ, ਜਦਕਿ 22 ਨੂੰ ਕੈਨੇਡੀਅਨ ਸਰਹੱਦ ਤੇ ਫੜਿਆ ਗਿਆ ਸੀ ਤੇ ਕੁਝ ਨੂੰ ਅਮਰੀਕਾ 'ਚ ਫੜਿਆ ਗਿਆ। ਗੌਰਤਲਬ ਹੈ ਕਿ ਕੈਨੇਡੀਅਨ ਸਰਹੱਦ ਤੋਂ ਅਮਰੀਕਾ 'ਚ ਦਾਖਲ ਹੋਣ 'ਚ ਸਭ ਤੋਂ ਵੱਡੀ ਚੁਣੌਤੀ ਮੌਸਮ ਹੈ, ਜਿੱਥੇ ਬਹੁਤ ਜ਼ਿਆਦਾ ਠੰਡ ਤੇ ਬਰਫ਼ ਘਾਤਕ ਹੋ ਸਕਦੀ ਹੈ ਅਤੇ 2022 'ਚ ਡਿੰਗੂਚਾ ਦੇ ਇੱਕ ਪਰਿਵਾਰ ਦੇ 4 ਮੈਂਬਰਾਂ ਦੀ ਹੱਡੀਆਂ ਨੂੰ ਠੰਡਾ ਕਰਨ ਵਾਲੀ ਠੰਡ ਦੇ ਵਿੱਚ ਕੈਨੇਡੀਅਨ ਸਰਹੱਦ ਪਾਰ ਕਰਦਿਆਂ ਸਮਾਂ ਅਤੇ ਅਮਰੀਕਾ 'ਚ ਦਾਖਲ ਹੁੰਦਿਆਂ ਸਮੇਂ ਦੁਖਦਾਈ ਮੌਤ ਹੋ ਗਈ ਸੀ। 2025 ਦੇ ਵਿਚਾਲੇ ਕੁੱਲ 1656 ਬਿਨਾਂ ਸਾਥ ਵਾਲੇ ਭਾਰਤੀ ਬੱਚੇ ਅਮਰੀਕਾ 'ਚ ਗੈਰਕਾਨੂੰਨੀ ਢੰਗ ਨਾਲ ਦਾਖਲ ਹੋਣ ਦੀ ਕੋਸ਼ਿਸ਼ ਕਰਦੇ ਫੜੇ ਗਏ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।